ਉਹ ਕੁਲਵੰਤ ਵੀ ਕਹਿੰਦਾ ਹੀ ਕਹਿੰਦਾ ਲਿਆ।
ਕਲੋਜ਼ ਕਰ ਥੋੜਾ ਜਿਹਾ, ਮੂਹਰੇ ਹੋ, ਅੱਗੇ ਹੋ। ਅੱਗੇ ਮੈਂ ਨੰਬਰ ਲਵਾਉਣਾ ਜਦੋਂ। ਅੱਛਾ, ਕੀ ਨਾਂ ਹੈਗਾ ਤੁਹਾਡਾ ਜੀ?
ਮੇਰਾ ਨਾਮ ਸਰਪੰਚ ਗਗਨਦੀਪ ਸਿੰਘ, ਪਿੰਡ ਨੈਣੇਵਾਲ।
ਅੱਛਾ, ਕੀ ਵਾਰਦਾਤ ਹੋਈ ਹੈ ਜਿਹੜੀ ਹੁਣ ਇੱਥੇ ਮੌਕੇ ਤੇ ਹੋਈ ਹੈ?
ਵਾਰਦਾਤ ਸੀਗਾ, ਮੈਂ ਇੱਥੇ ਆਪਦੀ ਘਰ ਵਾਲੀ ਨਾਲ ਬਾਜ਼ਾਰ ਆਇਆ ਸੀਗਾ। ਬਾਜ਼ਾਰ ਆਇਆ ਸੀਗਾ, ਉੱਥੇ ਦੋ ਗੱਡੀਆਂ ਸਵਾਰ ਸੀ, ਕੁਝ ਅਣਪਛਾਤੇ ਵਿਅਕਤੀ, ਜੋ ਕਿ ਸਾਡਾ ਡੇਰੇ ਦਾ ਚੱਲ ਰਿਹਾ ਹੈਗਾ।
ਹੂੰ।
ਉਹ ਸਾਡੇ ਸਾਥ ਸੀਗਾ, ਕੁਝ ਵੀਡੀਓ ਵਾਇਰਲ ਹੋਈਆਂ ਸੀ, ਆਡੀਓ ਵਾਇਰਲ ਹੋਈਆਂ ਸੀਗੀਆਂ। ਉਹ ਮਾੜਾ ਅਨਸਰ ਸੀਗਾ, ਉਹਨੂੰ ਪਿੰਡੋਂ ਕੱਢਿਆ ਸੀਗਾ ਪੰਚਾਇਤ ਨੇ ਮਤਾ ਪਾ ਕੇ, ਸਾਰੇ ਲੋਕਾਂ ਦੇ ਸਹਿਯੋਗ ਨਾਲ ਕੱਢਿਆ ਗਿਆ ਸੀ, ਦੁਨੀਆ ਦੇ ਸਹਿਯੋਗ ਨਾਲ। ਉਹ ਅੱਜ ਬੰਦੇ ਲੈ ਕੇ ਇੱਥੇ ਆ ਗਿਆ। ਉੱਥੇ ਪਹਿਲਾਂ ਉਹਨੇ ਇਕੱਲੇ ਨੂੰ ਉੱਥੇ ਧਾਕ ਲਾਈ ਵੀ ਉਹ ਇਕੱਲਾ ਗਾ, ਬੱਸ ਅੱਡੇ ਕੋਲੇ ਗੱਡੀਆਂ ਰੋਕੀਆਂ, ਫਿਰ ਇਹਨੇ ਮਾਨਾ ਦੇ ਗਵਾੜ ਕਰੇ ਪਾਸੇ ਲਾ ਕੇ ਰੋਕਿਆ। ਫਿਰ ਤਿੰਨ ਗੁਣੀ ਤੇ ਮੈਂ ਖੜਾ ਰਿਹਾ, ਤਿੰਨ ਗੁਣੀ ਤੇ ਖੜਾ ਰਿਹਾ, ਪਿੱਛੇ ਗੱਡੀਆਂ ਲਾ ਕੇ ਉਹਨੇ ਮੇਰੇ ਹਮਲਾ ਕਰਨ ਦੀ ਕੋਸ਼ਿਸ਼ ਪੂਰੀ ਕੀਤੀ। ਉਸ ਤੋਂ ਬਾਅਦ
ਸਰ, ਇੱਕ ਜਿਹੜਾ ਇੱਕ ਮਸਲਾ ਆਇਆ, ਕਹਿੰਦੇ ਵੀ ਸਰਪੰਚ ਤੇ ਹਮਲਾ ਹੋਇਆ, ਕੀ ਮਸਲਾ ਤੇ ਪੁਲਿਸ ਵੱਲੋਂ ਕੀ ਕਾਰਵਾਈ ਇਹਦੇ ਤੇ ਕੀਤੀ ਜਾ ਰਹੀ ਹੈ?
ਇੱਕ ਫੋਨ ਆਇਆ ਸੀਗਾ ਵੀ ਇਦਾਂ ਕਰਕੇ ਲੜਾਈ ਹੋ ਰਹੀ ਹੈ। ਸਾਡਾ ਡਿਊਟੀ ਅਫਸਰ ਕੁਲਵੰਤ ਸਿੰਘ ਮੌਕੇ ਤੇ ਗਿਆ ਸੀਗਾ। ਉਸ ਤੋਂ ਬਾਅਦ ਅਸੀਂ ਵੀ ਮੌਕੇ ਤੇ ਗਏ ਹਾਂ। ਜਿਹੜਾ ਵੀ ਇਸ ਸੰਬੰਧ ਵਿੱਚ ਸਾਨੂੰ ਫੋਨ ਮਿਲਿਆ ਸੀ, ਉਸ ਸੰਬੰਧ ਦੇ ਵਿੱਚ ਕੋਈ ਜਗਤਾਰ ਸਿੰਘ ਬਾਬਾ, ਉਹ ਮੌਕੇ ਤੇ ਨਹੀਂ ਸੀ। ਕੁਲਵਿੰਦਰ ਸਿੰਘ ਸੀ, ਇਹਦੇ ਨਾਲ ਦੋ ਦੱਸ ਰਿਹਾ ਵੀ ਰਾਣਾ ਸਿੰਘ ਤੇ ਗੋਪੀ ਸਿੰਘ ਸੀਗੇ ਤੇ ਗਗਨਦੀਪ ਸਿੰਘ ਸਰਪੰਚ ਸੀ, ਇਹਦੇ ਨਾਲ ਇਹਦੇ ਪਿੰਡ ਦੇ ਬੰਦੇ ਸੀਗੇ। ਇਹ ਕੋਈ ਲੜਾਈ ਜਿਹੜਾ ਝਗੜਾ ਹੋਇਆ, ਇਸ ਸੰਬੰਧੀ ਪੜਤਾਲ ਕਰਕੇ ਜਿਹੜਾ ਵੀ ਇਹਦੇ ਚੋਂ ਕਸੂਰਵਾਰ ਹੋਇਆ, ਉਹਦੇ ਵਿਰੁੱਧ ਕਾਰਵਾਈ ਕੀਤੀ ਜਾਊਗੀ।
ਕਿਸੇ ਦਾ ਸਰ ਕੋਈ ਸੱਟ ਫੇਟ ਤਾਂ ਨਹੀਂ ਵੈਸੇ ਇੱਥੇ?
ਸੱਟ ਫੇਟ ਫਿਲਹਾਲ ਤਾਂ ਸਾਹਮਣੇ ਨਹੀਂ ਆਈ।
ਹੋ ਗਏ ਗੱਡੀ ਦੇ ਵਿੱਚ ਇਹ ਘੇਰੀ ਗਈ ਹੈ, ਇੱਥੇ ਲੋਕਾਂ ਨੇ ਘੇਰੀ ਆ, ਇਹਦੇ ਵਿੱਚ ਅਸਲਾ ਸੀਗਾ, ਦੋ ਰਿਵਾਲਵਰ ਸੀਗੇ, ਇੱਕ ਸ਼ਾਇਦ ਪਿਸਟਲ ਕੀ ਸੀਗਾ,
ਇੱਕ ਪਿਸਟਲ ਸੀਗਾ, ਇੱਕ ਬਾਰਾਂ ਬੋਰ ਦੀ ਗੱਲ
ਇੱਕ ਬਾਰਾਂ ਬੋਰ ਪੁਲਿਸ ਨੇ ਬਰਾਮਦ ਕਰ ਲਈ ਤੇ ਇੱਕ ਉਹ ਮਤਲਬ ਲੈ ਕੇ ਭੱਜ ਭੁੱਜ ਗਿਆ।
ਇੱਕ ਲੈ ਕੇ ਭੱਜ ਗਏ।
ਨਹੀਂ, ਆਪ ਅਗਵਾਈ ਆਪ ਕਰ ਰਿਹਾ ਸੀਗਾ ਉਹ?
ਆਪ ਕਰ ਰਿਹਾ ਸੀਗਾ ਆਪ। ਉਹ ਤਿੰਨ ਗੁਣੀ ਤੇ ਇੱਧਰ ਨਿਕਲਿਆ, ਉਹਦਾ ਕੈਮਰੇ ਦੀ ਫੁਟੇਜ ਕਢਾ ਸਕਦੇ ਹੋ ਸਾਰੇ। ਇੱਥੇ ਵੀ ਉਹ ਮੈਂ ਤਿੰਨ ਗੁਣੀ ਪੂਰੇ ਦੀ ਦੁਕਾਨ ਮੂਹਰੇ ਗੱਡੀ ਲਾ ਕੇ ਖੜ ਗਿਆ।
ਤੇ ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਤੋਂ ਬਚਾ ਰਿਹਾ ਹੈਗਾ ਹੁਣ?
ਨੁਕਸਾਨ ਤੋਂ ਤਾਂ ਟਾਈਮ ਨਹੀਂ ਮਿਲਿਆ, ਮੰਨ ਲਓ ਉਹਨਾਂ ਨੂੰ ਗੱਡੀ ਮੈਂ ਨੇੜੇ ਲੱਗਿਆ ਦਿੱਤਾ, ਮੌਕੇ ਲੱਗਣ ਦਿੱਤਾ।
ਭੱਜਣ ਭੁੱਜਣ ਵਾਲਾ ਦਾ ਮਨ ਚੋਂ ਵਹਿਮ ਕੱਢਦੇ, ਭੱਜਣ ਨਹੀਂ ਦਿੰਦੇ ਤੈਨੂੰ ਅਸੀਂ। ਭੱਜਣ ਭੁੱਜਣ ਵਾਲਾ ਦਾ ਮਨ ਚੋਂ ਵਹਿਮ ਕੱਢਦੇ। ਵੀਡੀਓ ਬੰਦ ਸਾਹਿਬ ਨੂੰ ਇੱਧਰ ਫੜਾ ਸਾਹਿਬ ਨੂੰ ਕੁਲਵੰਤ ਫੜ ਬਾਈ।
ਭੈਣ ਚੋਰ ਕੋਲੇ ਆ ਡਾਂਗ ਮੂਹਰੇ, ਰਿਵਾਲਵਰ ਦਾ ਚੱਲਿਆ ਨਹੀਂ, ਕੁੱਟ ਖਾਈ ਜਾਂਦਾ, ਕੁੱਟ ਖਾਈ ਨਾ ਫੁੱਟੀ ਦਾ ਮੈਨੂੰ ਫੜਾ, ਵੀਹ ਜਣੇ ਨਾਲ ਲਗਾ ਅਸਲੇ ਦੋ ਚੱਕੀ ਫਿਰਦਾ ਭੈਣ ਚੋਦ ਤੇ ਚੱਲਿਆ ਇੱਕ ਵੀ ਨਹੀਂ।
ਹਾਂਜੀ ਸੰਧੂ ਸਾਹਿਬ।
ਹਾਂਜੀ।
ਕੀ ਗੱਲਬਾਤ ਹੋਈ ਹੈ ਜੀ?
ਗੱਲਬਾਤ ਆ ਗਗਨ ਹੋਣਾ ਜਿਹੜੀ ਬ- ਇੱਥੇ ਬਾਜ਼ਾਰ ਤੋਂ ਉਹਦੇ ਮਗਰ ਦੋ ਗੱਡੀਆਂ ਲੱਗ ਗਈਆਂ।
ਜੀ।
ਤੇ ਉਹਨੇ ਸਾਨੂੰ ਫੋਨ ਕਰਤਾ, ਕਹਿੰਦਾ ਬੰਦੇ ਲੱਗ ਗਏ ਮੇਰੇ ਮਗਰ।
ਠੀਕ ਹੈ ਜੀ।
ਜਦੋਂ ਅਸੀਂ ਜਾ ਕੇ ਮੂਹਰੇ ਗੱਡੀ ਲਾ ਕੇ ਰੋਕਿਆ, ਉਹਨਾਂ ਕੋਲੇ ਰਫਲ ਸੀ ਤੇ ਪਿਸਤੌਲ ਸੀ, ਫਿਰ ਅਸੀਂ
ਬੰਦੇ ਬੰਦਿਆਂ ਦੀ ਪਹਿਚਾਣ ਹੋਈ?
ਨਾ, ਅਜੇ ਪਛਾਣ ਨਹੀਂ, ਜਾਣਦੇ ਨੇ ਆਪਾਂ ਉਹਨਾਂ ਨੂੰ, ਨਵੇਂ ਹੀ ਆ।
ਠੀਕ ਹੈ ਜੀ।
ਵੀ ਬਾਅਦ ਜਾਂਦਾ ਬਾਈ ਜਦੋਂ ਬੰਦਾ ਘੇਰੇ ਕੋਈ।
ਸੰਧੂ ਸਾਹਿਬ, ਕੌਣ ਸੀ ਬੰਦੇ ਇਹ?
ਬੰਦੇ ਦਾ ਆਪਾਂ ਨੂੰ ਜਾਣਦੇ ਨਹੀਂ, ਨਵੇਂ ਆ ਕੋਈ ਕਬੂਤਰ।
ਹਾਂਜੀ, ਅੱਛਾ ਜੀ।
ਹਾਂ,
ਇਹ ਮਤਲਬ ਅ, ਅ, ਸ਼ਰੇਆਮ ਹੀ ਰੋ- ਰਸਤੇ ਦੇ ਵਿੱਚ ਰੋਕਿਆ ਗਿਆ?
ਇਹ ਗਗਨੇ ਦੇ ਮਗਰ ਮਗਰ ਲੱਗਿਆ ਯਾਰ ਤੈਨੂੰ। ਉਹਨੇ ਸਾਨੂੰ ਫੋਨ ਕਰਦਾ, ਇਹਦਾ ਵਿਆਹ ਸੀ, ਕਹਿੰਦਾ ਐਂ ਕਰਕੇ ਬੰਦੇ ਲਾ ਕੇ ਮੇਰੇ ਮਗਰ।
ਬਾਤ ਹੋਈ ਹੈ ਸੰਧੂ ਸਾਹਿਬ?
ਗੱਲਬਾਤ ਤਾਂ ਇੱਥੇ ਗਗਨੇ ਦੇ ਮਗਰ ਮਗਰ ਲੱਗਿਆ ਯਾਰ।
ਅੱਛਾ।
ਤੇ ਬਾਬਾ ਕੇ ਦਿਨ ਹੋ ਗਿਆ ਇਹਨਾਂ ਦਾ ਰਫਲਾਂ ਤੇ।
ਅੱਛਾ, ਇਹ ਪ੍ਰਧਾਨ ਜੀ, ਜਿਸ ਤਰ੍ਹਾਂ ਹੁਣ ਪੰਜਾਬ ਦਾ ਮਾਹੌਲ ਚੱਲ ਰਿਹਾ, ਕੀ ਕਹਿਣਾ ਚਾਹੁੰਦਾ ਦਿਨ ਦਿਹਾੜੇ ਇਸ ਤਰ੍ਹਾਂ ਜਿਹੜੇ ਕਿ ਹਮਲੇ ਵਾਰਦਾਤਾਂ ਹੋ ਰਹੀਆਂ?
ਮੈਂ ਕਹਿਣਾ ਇਹ ਚਾਹੁੰਦਾ, ਚਮਕੌਰ ਸਿੰਘ ਨੈਣੇਵਾਲ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਏਕਤਾ, ਜਿਹੜੇ ਬੰਦਿਆਂ ਨੇ ਇਹ ਘੇਰਿਆ ਹੈ, ਇਹ ਸਾਡੇ ਡੇਰੇ ਦਾ ਮਸਲਾ ਹੈ। ਡੇਰਾ ਬਿਲਕੁਲ ਮੇਰੀ ਔਸ ਤੇ ਹੈ, ਬਾਰ ਤੇ ਹੈ। ਜਾਣੀ ਇਹ ਜਗਤਾਰ ਸਿੰਘ ਹੈ ਜਿਹੜਾ ਡੇਰੇ ਦਾ ਮਹੰਤ ਬਣਿਆ ਹੋਇਆ ਸੀ, ਇਹਦੇ ਤੇ ਜਾਣੀ ਬਹੁਤ ਚਿਰ ਦੀ ਚੱਲ ਚਰਚਾ ਸੀ ਵੀ ਇਹ ਬੰਦਾ ਠੀਕ ਨਹੀਂ, ਇਹ ਬੰਦਾ ਔਰਤਾਂ ਪ੍ਰਤੀ ਗਲਤ ਹੈ। ਉਹ ਆਡੀਓ ਵਾਇਰਲ ਹੋ ਗਈਆਂ। ਆਡੀਓ ਵਾਇਰਲ ਜਦੋਂ ਪਿੰਡ 'ਚ ਗੱਲ ਫੈਲ ਗਈ, ਇਹਨੂੰ ਕਿਸੇ ਨੇ ਨਹੀਂ ਕੱਢਿਆ, ਆਪ ਹੀ ਡੇਰਾ ਛੱਡ ਕੇ ਭੱਜ ਗਿਆ। ਹੁਣ ਜਾਣੀ ਇਹ ਉਸ ਖਿੱਚੋਂ ਹਮਲੇ ਕਰਨ ਤੇ ਉਤਰਿਆ ਹੋਇਆ ਹੈ। ਇਹ ਉਸੇ ਦੇ ਬੰਦੇ ਸੀ, ਪੜਤਾਲ 'ਚੋਂ ਪਤਾ ਲੱਗਿਆ, ਜਿਹੜੀ ਇਹ ਬਹੁਤ ਮਾੜੀ ਹੈ, ਕਿਉਂਕਿ ਇਹ ਸਾਧਾਂ ਦੀਆਂ ਉਹ ਤਾਂ ਰਿਪੋਰਟਾਂ ਹੀ ਆ, ਕਿੰਨੀਆਂ ਵੀਡੀਓ ਵਾਇਰਲ ਹੋ ਗਈਆਂ। ਸਾਹਿਬ ਸੰਧੂ ਜੀ, ਤੁਸੀਂ ਤਾਂ ਆਪ ਹੀ ਦੇਖਦੇ ਹੋ, ਇਹ ਸਾਰੇ ਹੀ ਇਹੋ ਜਿਹੇ ਆ, ਕੋਈ ਸੌ ਚੋਂ ਇੱਕ ਹੀ ਬਚਿਆ ਹੋਊ। ਅਸੀਂ ਤਾਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਵੀ ਇਹਦੇ ਤੇ ਪਰਚਾ ਹੋਣਾ ਚਾਹੀਦਾ ਇਹ ਜਿਹੇ ਸਾਧਾਂ ਤੇ। ਇਹਨਾਂ ਨੂੰ ਕਿਉਂ ਬਲਾਤਕਾਰੀਆਂ ਨੂੰ ਇੱਥੇ ਡੇਰਿਆਂ 'ਚ ਬਿਠਾਇਆ? ਸਾਡੇ ਪਿੰਡ ਜ਼ਮੀਨ ਹੈ ਗਿਆਰਾਂ ਕਿੱਲੇ, ਸਾਰੇ ਪਿੰਡ 'ਚ ਇੱਕੋ ਹੀ ਸਥਾਨ ਹੈ, ਆਮਦਨ ਵੱਡੀ ਹੈ, ਇੱਛਾ ਕਰਦੇ ਹੈ ਸਰ ਅਫਸਰ ਸਾਹਿਬ।
ਪ੍ਰਸ਼ਾਸਨ ਨਾਲ ਹੋਈ ਆ ਗੱਲਬਾਤ ਉੱਤੇ?
ਪ੍ਰਸ਼ਾਸਨ ਨਾਲ ਹਲੇ ਕੋਈ ਨਹੀਂ ਹੋਈ, ਪ੍ਰਸ਼ਾਸਨ ਨਾਲ ਹੁਣ ਕਰਦੇ ਆ, ਮਿਲਦੇ ਆ ਪ੍ਰਸ਼ਾਸਨ।
ਓਏ ਉਹ ਪਹਿਲਾਂ ਇਹ ਪਲਾਨ ਸੀ ਨਾ, ਜਦੋਂ ਪਤਾ ਕਿ ਬੰਦੇ ਇਹਦੇ ਇਕੱਠੇ ਕਰਨ ਲੱਗੇ, ਗਗਨਾ ਇਕੱਠੇ ਕਰਨ ਲੱਗੇ, ਫੇਰ ਹੀ ਹੋਇਆ। ਨਹੀਂ, ਇਹਨੂੰ ਐ ਸੀ ਕੱਲਾ ਇਹਦਾ ਵੀ ਕੱਲਾ ਹੀ, ਜਿਵੇਂ ਉਹ- ਇਹਨੂੰ ਐ ਨਹੀਂ ਪਤਾ।
ਅੱਛਾ ਰਾਹੀ ਸਾਹਿਬ, ਇੱਕ ਜਨਮ ਦਿਨ ਆਪਾਂ ਦੇਖ ਰਹੇ ਹਾਂ, ਪੰਜਾਬ ਦੇ ਜਿਹੜੇ ਹਾਲਾਤ ਬਣਦੇ ਆ ਰਹੇ, ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਆਏ ਆ ਲੁੱਟਾਂ ਖੋਹਾਂ, ਹਮਲੇ ਹੋ ਰਹੇ ਆ ਜੀ ਇਸ ਤਰ੍ਹਾਂ ਦੇ।
ਗੱਲ ਗੱਲ ਪਤਾ ਕੀ ਆ, ਇਹ ਮੇਰੇ ਨਾਲ ਖੜੇ ਆ ਨੈਣੇਵਾਲ ਪਿੰਡ ਦੇ ਮੌਜੂਦਾ ਸਰਪੰਚ ਨੇ ਸਾਡੇ ਗਗਨਦੀਪ ਸਿੰਘ। ਪਿੰਡ ਨੇ ਵੋਟਾਂ ਪਾ ਕੇ ਮੈਜੋਰਟੀ ਨਾਲ ਇਹਨਾਂ ਨੂੰ ਸਰਪੰਚ ਬਣਾਇਆ। ਉਹ ਸਰਪੰਚ ਬਣ ਕੇ ਪਿੰਡ ਦੇ ਵਿੱਚ ਡੇਰੇ ਦੇ ਵਿੱਚ ਜਿਹੜਾ ਉੱਥੇ ਮਹੰਤ ਸੀਗਾ, ਉਹਦੇ ਤੋਂ ਸਾਰਾ ਪਿੰਡ ਦੁਖੀ ਸੀ। ਸਾਰੇ ਪਿੰਡ ਨੇ ਇਹਨਾਂ ਨੂੰ ਕਿਹਾ ਵੀ ਇਹਨੂੰ ਡੇਰੇ ਚੋਂ ਕੱਢੇ। ਸਾਰੇ ਪਿੰਡ ਦੇ ਸਹਿਯੋਗ ਨਾਲ ਉਹਨੂੰ ਡੇਰੇ ਚੋਂ ਕੱਢਿਆ। ਵੀਡੀਓ ਵੀ ਵਾਇਰਲ ਹੋਈਆਂ ਪਿਛਲੇ ਸਮੇਂ 'ਚ, ਤੁਸੀਂ ਦੇਖਿਆ। ਰਹੀ ਗੱਲ ਪੰਜਾਬ ਦੇ ਹਾਲਾਤਾਂ ਦੀ, ਦੇਖ ਲਓ ਕਿਵੇਂ ਪੰਜਾਬ ਦੇ ਵਿੱਚ ਅਸਲਾ ਲੋਕ ਚੱਕੀ ਫਿਰਦੇ ਨੇ। ਕਿਸੇ ਮਤਲਬ ਕਿ ਪੰਜਾਬ ਦੇ ਵਿੱਚ ਕੋਈ ਬੰਦਾ ਸੇਫ ਨਹੀਂ ਹੈ ਇਸ ਵੇਲੇ। ਆਪਾਂ ਸਾਰੇ ਖੜੇ ਆ, ਹਰ ਇੱਕ ਬੰਦਾ ਇਸ ਵੇਲੇ ਇਨਸਿਕਿਉਰ ਮਹਿਸੂਸ ਕਰ ਰਿਹਾ। ਪੰਜਾਬ ਦੇ ਵਿੱਚ ਕੋਈ ਲਾਅ ਐਂਡ ਆਰਡਰ ਦੀ ਸਥਿਤੀ ਨਹੀਂ ਹੈ। ਪੁਲਿਸ ਦੇ ਸਿਰ ਦੇ ਉੱਤੋਂ ਦੀ ਗੱਲਾਂ ਨਿਕਲੀਆਂ ਪਈਆਂ ਨੇ। ਥਾਂ ਥਾਂ ਤੇ ਲੁੱਟਾਂ ਖੋਹਾਂ ਹੋਈ ਜਾਂਦੀਆਂ, ਥਾਂ ਥਾਂ ਤੇ ਜਿਹੜੀ ਆ ਕਤਲੋਗਾਰਤ ਹੋਈ ਜਾਂਦੇ। ਇਸ ਕਰਕੇ ਪੰਜਾਬ ਦੇ ਜਿਹੜੇ ਇਸ ਵੇਲੇ ਮਾਹੌਲ ਬਣਿਆ ਹੋਇਆ ਨਾ, ਬਿਲਕੁਲ ਪੰਜਾਬ ਦੇ ਵਿੱਚ ਕੋਈ ਕਾਨੂੰਨ ਵਿਵਸਥਾ ਨਾਂ ਦੀ ਕੋਈ ਚੀਜ਼ ਨਹੀਂ ਹੈ। ਹਰ ਇੱਕ ਬੰਦਾ ਆਪਦੇ ਆਪ ਨੂੰ ਇਨਸਿਕਿਉਰ ਮਹਿਸੂਸ ਕਰ ਰਿਹਾ ਵੀ ਸਾਡੀ ਕੋਈ ਸਿਕਿਉਰਿਟੀ ਨਹੀਂ।
ਇਹ ਕੀ ਮੰਗ ਕਰਦੇ ਹੋ ਤੁਸੀਂ ਅੱਜ ਵਾਲੀ ਘਟਨਾ ਨੂੰ ਲੈ ਕੇ ਜੀ?
ਨਹੀਂ ਨਹੀਂ ਮੰਗ ਤਾਂ ਇਹ ਹੈ, ਜਿਵੇਂ ਤੁਸੀਂ ਪਹਿਲਾਂ ਪੁੱਛਿਆ ਸਰਪੰਚ ਸਾਹਿਬ ਨੂੰ ਵੀ ਕੋਈ ਮਾੜਾ ਕੋਈ ਨੁਕਸਾਨ ਤਾਂ ਨਹੀਂ ਹੋਇਆ। ਨੁਕਸਾਨ ਤਾਂ ਇਹ ਸੀ, ਜੇ ਗੋਲੀ ਚੱਲ ਜਾਂਦੀ, ਬੰਦਾ ਮਰ ਜਾਂਦਾ, ਫਿਰ ਨੁਕਸਾਨ ਹੀ ਸੀ। ਚਲੋ ਇਹਦੀ ਕਿਸਮਤ ਚੰਗੀ ਸੀ ਵੀ ਇਹ ਬਚ ਰਿਹਾ, ਪਰਮਾਤਮਾ ਨੇ ਇਹਦੇ ਤੇ ਹੱਥ ਦੇ ਕੇ ਰੱਖ ਲਿਆ। ਕਿਉਂਕਿ ਵੈਪਨ ਆ, ਜਿਹੜੇ ਬੰਦੇ ਇਸ ਤਰੀਕੇ ਨਾਲ ਵੈਪਨ ਚੱਕੀ ਫਿਰਦੇ ਨੇ, ਇਸ ਤਰੀਕੇ ਨਾਲ ਅਸਲੇ ਚੱਕੀ ਫਿਰਦੇ ਨੇ, ਉਹ ਅਸਲੇ ਇੱਕ ਨੰਬਰ ਦੇ ਨੇ, ਦੋ ਨੰਬਰ ਦੇ ਨੇ, ਉਹ ਤਾਂ ਹੁਣ ਪੁਲਿਸ ਤਫਤੀਸ਼ ਕਰਕੇ ਦੇਖੇ। ਮੈਂ ਐਸਐਸਪੀ ਸਾਹਿਬ ਨੂੰ ਬਰਨਾਲੇ ਫੋਨ ਕਰਕੇ ਕਿਹਾ ਹੈਗਾ, ਉਹ ਕਹਿੰਦੇ ਮੈਂ ਡੀਐਸਪੀ ਤਪੇ ਦੀ ਵੀ ਡਿਊਟੀ ਲਾ ਰਿਹਾ, ਐਸਐਚਓ ਭਦੌੜ ਦੀ ਵੀ ਡਿਊਟੀ ਲਾ ਰਿਹਾ। ਇਹੋ ਜਿਹੇ ਗੰਦੇ ਅਨਸਰਾਂ ਤੇ ਨੱਥ ਪਾਉਣੀ ਚਾਹੀਦੀ ਹੈ, ਪੜਤਾਲ ਕਰਨੀ ਚਾਹੀਦੀ ਹੈ ਵੀ ਇਹ ਬੰਦੇ, ਇਹ ਵੀ ਦੇਖਣਾ ਚਾਹੀਦਾ ਵੀ ਇਹਨਾਂ ਦਾ ਕ੍ਰਿਮੀਨਲ ਰਿਕਾਰਡ ਤਾਂ ਨਹੀਂ ਪਿੱਛੇ। ਜਿਹੜਾ ਹੁਣ ਬੰਦਾ ਫੜ ਕੇ ਲੈ ਕੇ ਗਏ ਨੇ, ਪਤਾ ਨਹੀਂ ਇਹਦਾ ਕੀ ਰਿਕਾਰਡ ਹੋਊਗਾ, ਜਿਹੜੇ ਬੰਦੇ ਭੱਜੇ ਨੇ ਉਹਨਾਂ ਦਾ ਕੀ ਰਿਕਾਰਡ ਹੋਊ, ਜਿਹੜੇ ਅਸਲੇ ਨੇ ਇਹ ਇੱਕ ਨੰਬਰ ਦੇ ਅਸਲੇ ਆ ਕਿ ਦੋ ਨੰਬਰ ਦੇ ਅਸਲੇ ਆ। ਇਹ ਤਾਂ ਹੁਣ ਜਦੋਂ ਪੁਲਿਸ ਤਫਤੀਸ਼ ਕਰੂ ਫੇਰ ਹੀ ਪਤਾ ਲੱਗੂ ਨਾ। ਜੇ ਬੰਦੇ ਦੇ ਜੇ ਬੰਦੇ ਦੇ ਗੋਲੀ ਚੱਲ ਜਾਂਦੀ, ਨੁਕਸਾਨ ਹੋ ਜਾਂਦਾ, ਪਰਿਵਾਰ ਦੇ ਪਰਿਵਾਰ ਦਾ ਜੀ ਮਰ ਜਾਂਦਾ, ਪਰਿਵਾਰ ਦਾ ਬੱਚਾ ਮਰ ਜਾਂਦਾ, ਮੁੜ ਕੇ ਕੀ ਹੋਣਾ ਸੀਗਾ? ਸਾਰੇ ਆਪਾਂ ਚੁੱਪ ਕਰਕੇ ਜਾ ਕੇ ਦਸ ਦਿਨ ਭੋਗ ਤੇ ਜਾਂਦੇ ਹਾਂ, ਦੁੱਖ ਸੁੱਖ ਕਰਕੇ ਪਿੱਛੇ ਹਟ ਜਾਂਦੇ ਹਾਂ। ਜੀ ਤਾਂ ਜਿਹਦਾ ਪਰਿਵਾਰ ਚੋਂ ਜਾਂਦਾ ਉਹਦਾ ਜਾਂਦਾ ਨਾ। ਇਸ ਕਰਕੇ ਮੈਂ ਐਸਐਸਪੀ ਸਾਹਿਬ ਨੂੰ ਵੀ ਬੇਨਤੀ ਕਰਕੇ ਹਟਿਆ ਵੀ ਬਹੁਤ ਸਖਤੀ ਨਾਲ ਜਿਹੜੇ ਇਹ ਮੁਲਜ਼ਮ ਨੇ ਇਸ ਕੇਸ ਦੇ ਵਿੱਚ, ਉਹਨਾਂ ਨਾਲ ਸਖਤ ਤੋਂ ਸਖਤ ਕਾਰਵਾਈ ਕਰਨੀ ਚਾਹੀਦੀ। ਧੰਨਵਾਦ।
ਸੀਗਾ, ਉਹਨੂੰ ਲੈ ਗਏ ਉਹ। ਆਹ ਇਕੱਠ ਦੀ ਕਰਨੀ ਆਪਾਂ।
ਹਾਂ ਛਾਲ।
ਗਗਨੇ ਦੀ ਗੱਡੀ ਕਿੱਥੇ ਆ? ਉਹਦੀ ਤਾਂ ਨਹੀਂ ਹੋਈ ਬੰਨ ਤੋੜ? ਤੇ ਗੱਡੀ ਥਾਣੇ ਵਾਲੇ ਲੈ ਕੇ ਕਾਹਤੋਂ ਨਹੀਂ ਗਏ? ਤੂੰ ਮੌਕੇ ਤੇ ਸੀ?
ਨਾ ਭੈਣਾ ਜਾ ਕੇ ਦੇਖ ਗਿਆ ਉਹਦੇ ਵਿੱਚ, ਉਹ ਦੇਖਦਾ।
ਮਗਰੋਂ ਮੁੜ ਕੇ ਕਹਦੇ ਕਿ ਸਾਡਾ ਆਹ ਸੀ, ਉਹ ਸੀ।
ਸੀ ਬੀ, ਹਾਂ, ਅੱਗੇ ਫਿਰ ਜੇ ਆ ਡੀ ਸੀ ਬੀ ਜੇ ਬਵੰਜਾ ਸੱਠ। ਹਾਂ ਹਾਂ ਹਾਂ, ਗੱਡੀ ਦੇ ਇਹਦੇ ਸ਼ੀਸ਼ੇ ਸੂਸੇ ਬੰਨੇ। ਹੂੰ।
ਮੇਰਾ ਨਾਮ ਗਗਨਦੀਪ ਸਿੰਘ, ਪਿੰਡ ਨੈਣੇਵਾਲ।
ਅੱਛਾ, ਜਿਹੜੀ ਇਹ ਅੱਜ ਹੋਈ ਹੈ ਘਟਨਾ, ਕੀ ਘਟਨਾ ਵਾਪਰੀ, ਕਿੰਨੇ ਵਜੇ ਦੀ ਗੱਲ ਹੈ ਇਹ, ਕਿੰਨੇ ਵਿਅਕਤੀ ਸੀ ਉਹ?
ਇਹ ਲਗਭਗ ਮੈਂ ਬਾਜ਼ਾਰ ਆਇਆ ਸੀਗਾ ਜੀ ਆਪਦੀ ਘਰ ਵਾਲੀ ਨਾਲ, ਬੱਸ ਅੱਡੇ ਕੋਲੇ ਖੜਾ ਸੀਗਾ। ਜਦ ਬੱਸ ਅੱਡੇ ਕੋਲੇ ਜਦੋਂ ਮੈਂ ਗੱਡੀ 'ਚ ਬੈਠਣ ਲੱਗਿਆ ਤਾਂ ਇਹਨਾਂ ਨੇ ਲਿਆ ਕੇ ਗੱਡੀਆਂ ਲਾਈਆਂ ਉੱਥੇ ਸਾਹਮਣੇ। ਇਹਨਾਂ ਕੋਲੇ ਚਾ- ਚਾਰ ਪੰਜ ਬੰਦੇ ਸੀ, ਦੋ ਗੱਡੀਆਂ ਸੀਗੀਆਂ। ਚਲੋ ਉੱਥੇ ਆਉਂਦੇ ਹੋਏ ਮੈਂ ਟਾਲਾ ਵੱਟਦਾ ਗਿਆ ਨਾਲ ਬੁੜੀਆਂ ਕਰਕੇ ਤੇ ਹੌਲੀ ਹੌਲੀ ਜਾਂਦਾ ਰਿਹਾ। ਮੈਂ ਤੈਨੂੰ ਕਦੇ ਮਗਰ ਲਾ ਲੈਂਦੇ ਗੱਡੀਆਂ, ਕਿਤੇ ਮੂਹਰੇ ਲਾ ਲੈਂਦੇ ਸੀਗੇ। ਭੀੜ ਭੜੱਕਾ ਇਲਾਕਾ ਸੀਗਾ, ਤਿੰਨ ਗੁਣੀ ਤੱਕ ਉਹ ਤੱਕ ਰੱਖਿਆ। ਮੈਂ ਇਹਨਾਂ ਟਾਈਮ ਨੂੰ ਪਿੰਡ ਫੋਨ ਕਰਤਾ ਸੀਗਾ, ਘਰੇ ਆਦੇ ਫੋਨ ਕਰਤਾ ਸੀਗਾ ਵੀ ਐਂ ਕਰਕੇ ਵੀ ਗੱਡੀਆਂ ਮੂਹਰੇ ਪਿੱਛੇ ਕਰੀ ਜਾਂਦੇ ਆ। ਇਹਨਾਂ ਨੇ ਉੱਥੇ ਜਾ ਕੇ ਹਮਲੇ ਦੀ ਕੋਸ਼ਿਸ਼ ਕਰਦੇ ਸੀਗੇ। ਮੈਂ ਗੱਡੀ ਤੋਰ ਲੈਂਦਾ ਸੀਗਾ, ਫਿਰ ਰੋਕ ਇਹ ਫਿਰ ਰੋਕ ਪਿੱਛੇ ਜੇ ਮੈਂ ਰੋਕਦਾ ਸੀ ਇਹ ਰੋਕ ਲੈਂਦੇ ਸੀਗੇ, ਜੇ ਮੈਂ ਤੋਰਦਾ ਸੀ ਇਹ ਤੋਰ ਲੈਂਦੇ ਸੀਗੇ। ਉਦੋਂ ਬਾਅਦ ਜਾ ਕੇ ਤਿੰਨ ਗੁਣੀ ਤੇ ਜਾ ਕੇ ਮੈਂ ਉੱਥੇ ਗੱਡੀ ਟੇਢੀ ਪਾਸੇ ਕਰਕੇ ਲਾ ਲਈ, ਲੁਕੋ ਚ ਲਾ ਲਈ। ਇਹ ਉੱਥੇ ਤਿੰਨ ਗੁਣੀ ਤੇ ਖੜੇ ਰਹੇ। ਉਦੋਂ ਨੂੰ ਪਿੰਡ ਦੇ ਬੰਦੇ ਸਾਡੇ ਸਾਥੀ ਆ ਗਏ। ਬਾਅਦ ਜਦੋਂ ਉੱਥੇ ਦੇਖਿਆ ਗਿਆ, ਇਹਨਾਂ ਕੋਲੋਂ ਐਂ ਅਸਲੇ ਨਿਕਲੇ, ਸਾਰਾ ਕੁਝ ਉਹ ਨਿਕਲਿਆ। ਪਹਿਲਾਂ ਵੀ ਮੈਨੂੰ ਧਮਕੀਆਂ ਦਵਾਉਂਦਾ ਰਿਹਾ, ਕਿਤੇ ਉੱਥੋਂ ਬੰਦੇ ਭੇਜਦਾ ਸੀ, ਕਿਤੇ ਸੰਗਰੂਰ ਤੋਂ ਭੇਜਦੇ, ਕਿਤੇ ਭਵਾਨੀਗੜ੍ਹ ਤੋਂ ਭੇਜਦੇ, ਕਿਤੇ ਕਿਤੋਂ ਫੋਨ ਕਰਾਇਆ, ਸਿਫਾਰਸ਼ਾਂ ਕਰਾਉਂਦਾ ਸੀਗਾ ਵੀ ਮੈਨੂੰ ਡੇਰੇ ਬਿਠਾਇਆ ਜਾਵੇ, ਜੋ ਕਿ ਪਿੰਡ ਦਾ ਫੈਸਲਾ ਜੇ ਗਲਤ ਕੰਮ ਕਰਦਾ ਸੀ। ਪਿੰਡ ਦੇ ਲੋਕਾਂ ਨੇ ਮੈਨੂੰ ਚੁਣਿਆ ਸੀਗਾ, ਮੇਰਾ ਵੀ ਫੈਸਲਾ ਸੀਗਾ ਪਿੰਡ ਦੇ ਲੋਕਾਂ ਨਾਲ ਹੀ ਸੀਗਾ ਤੇ ਇਹਨੂੰ ਇਸ ਡੇਰੇ ਚੋਂ ਕੱਢ ਦਿੱਤਾ ਗਿਆ ਸੀ। ਇਹਨਾਂ ਦੇ ਸਾਰੇ ਸੰਤ ਸਮਾਜ ਸਾਰਿਆਂ ਨੂੰ ਪਤਾ ਹੈਗਾ, ਭੇਖ ਨੂੰ ਸਾਰਿਆਂ ਨੂੰ ਪਤਾ ਹੈਗਾ। ਇੱਥੇ ਬਾਬਾ ਜਗਤਾਰ ਇੱਕ ਹੋਰ- ਜਗਰਾਜ ਹੋਰ ਬਿਠਾਇਆ ਇੱਕ ਇਹਨਾਂ ਨੇ, ਭੇਖ ਨੇ ਛੱਡਿਆ ਹੈਗਾ। ਉਹਨੂੰ ਵੀ ਧਮਕੀਆਂ ਦਿੰਦਾ ਸੀਗਾ, ਮੈਨੂੰ ਵੀ ਦਿੰਦਾ ਸੀਗਾ, ਕਹਿੰਦਾ ਸੀ ਨਿੱਜੀ ਆ, ਮੈਂ ਤੁਹਾਡੇ ਨਾਲ ਦੇਖੂੰਗਾ।
ਕਿੰਨੇ ਕੁ ਬੰਦੇ ਸੀ ਹਮਲਾ ਹਮਲਾ ਕਰਨ ਵਾਲੇ, ਕਿੰਨੇ ਕੁ ਬੰਦੇ?
ਹਮਲਾ ਵਾਲੇ ਹੋਣਗੇ ਛੇ ਸੱਤ ਜਣੇ, ਗੱਡੀ ਗੱਡੀਆਂ ਸੀਗੀਆਂ, ਮੈਨੂੰ ਇੰਨਾ ਤਕਰੀਬਨ ਨਹੀਂ ਪਤਾ ਕਿਉਂ ਜ਼ਿਆਦਾ ਮੈਂ ਗੱਡੀ ਡਰਾਈਵ ਕਰਦਾ ਸੀਗਾ। ਮੰਨ ਲਓ ਵੀ ਜਿਹੜਾ ਇਹ ਬੰਦਾ ਅਰੈਸਟ ਹੋਇਆ ਗਿਆ, ਇਹ ਦੂਜੀ ਗੱਡੀ ਚੋਂ ਨਿਕਲਿਆ, ਇਹਨੂੰ ਦਿਖਾ ਰਿਹਾ ਸੀ ਬੰਦੇ ਬੰਦੇ। ਮੇਰੇ ਮੇਰੇ ਘਰ ਵਾਲੀ ਨੇ ਦੱਸਿਆ ਨਾ, ਕਹਿੰਦੀ ਵੀ ਉਹ ਬੰਦੇ ਬੰਦੇ ਦਿਖਾਈ ਜਾਂਦਾ ਉਹਨੂੰ, ਵੀ ਕਹੀ ਜਾਂਦਾ ਗਾ ਵੀ ਉਹ ਬੰਦਾ ਉਹ ਬੰਦਾ, ਮੇਰੇ ਵੱਲ ਇਸ਼ਾਰੇ ਕਰ ਰਿਹਾ ਸੀਗਾ। ਵੈਪਨ ਬਰਾਮਦ ਹੋਇਆ ਜੀ ਇੱਕ, ਮੈਨੂੰ ਲੱਗਦਾ ਸ਼ਾਇਦ ਅਹ, ਕੀ ਸੀਗਾ,
ਰਫਲ ਰਫਲ ਸੀਗੀ ਬਾਰਾਂ ਬੋਰ ਦੀ।
ਇੱਕ ਬਾਰਾਂ ਬੋਰ, ਇੱਕ ਰਿਵਾਲਵਰ ਸੀ, ਇੱਕ ਸੀਗਾ, ਇੱਕ ਲੈ ਕੇ ਭੱਜ ਗਿਆ।
ਇੱਕ ਲੈ ਕੇ ਭੱਜ ਗਿਆ।
ਹੈਗੇ ਸੀ ਤਿੰਨ ਚਾਰ ਜਣੇ।
ਜਾਣਦੇ ਹੋ ਤੁਸੀਂ ਜਿਹੜੇ ਬੰਦੇ?
ਨਹੀਂ, ਮੈਂ ਨਹੀਂ ਜਾਣਦਾ ਸੀਗਾ ਜੀ, ਕੋਈ ਅਣਪਛਾਤੇ ਸੀਗੇ। ਉਹ ਜਿਹੜਾ ਉਹ ਜਗਤਾਰ ਸੀਗਾ, ਉਹ ਨਾਲ ਸੀਗਾ ਨਾ ਜਿਹੜਾ ਮਹੰਤ ਸੀਗਾ।
ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਪ੍ਰਸ਼ਾਸਨ ਨੂੰ ਤਾਂ ਮੰਗ ਆ ਵੀ ਇਹਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਉਹਦੀ ਪੂਰੀ ਪੜਤਾਲ ਕਰੀ ਜਾਵੇ।